ਦੇਸ਼ ਪੱਧਰ ਤੇ ਕਈ ਪੱਤਰਕਾਰਾਂ ਦੀਆਂ ਹੱਤਿਆ ਵੀ ਹੋਈਆਂ, ਕਤਲ ਹੋਏ ਹੈ, ਮਾਰੇ ਗਏ ਹੈ, ਐਡੇ ਐਡੇ ਨਾਂ ਸੀਗੇ, ਪਰ ਜਦੋਂ ਉਹਨਾਂ ਤੇ ਕੋਈ ਹਮਲਾ ਹੁੰਦਾ ਸੀ ਕਦੇ ਕੋਈ ਅਜਿਹੀ ਐਜੀਟੇਸ਼ਨ ਨਹੀਂ ਹੋਈ ਸੀ। ਪਰ ਇਹ ਪੰਜਾਬ ਦੀ ਧਰਤੀ ਹੈ ਜਿਹਨੇ ਕਿਸਾਨੀ ਅੰਦੋਲਨ ਕੀਤਾ, ਜਿੱਥੇ ਸਾਡਾ ਬੜਾ ਵੱਡਾ ਇਤਿਹਾਸ ਹੈ, ਤੇ ਪੰਜਾਬ ਦੀ ਧਰਤੀ ਤੇ ਜੇ ਕੋਈ ਭੁਲੇਖਾ ਪਾਲ ਕੇ ਇਹ ਆਵੇ ਕਿ ਆਵਾਜ਼ ਬੰਦ ਹੋ ਜਾਊਗੀ, ਇਹ ਬੰਦ ਨਹੀਂ ਹੁੰਦੀ। ਤੁਸੀਂ ਇੱਕ ਦੇਖੋ, ਪੇਜ ਸਾਡਾ ਇੱਕ ਬੰਦ ਕੀਤਾ, ਅਸੀਂ ਦੁਬਾਰਾ ਚਲਾ ਲਿਆ, ਹੋਰ ਚਲਾ ਲਿਆ, ਲੋਕਾਂ ਨੇ ਉਹ ਖੜਾ ਕਰ ਦੇਣਾ। ਹੁਣ ਪੇਜਾਂ ਪੂਜਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਜੇ ਸਰਕਾਰ ਦਾ ਭੁਲੇਖਾ ਹੋਵੇ ਚੈਨਲ ਬੰਦ ਕਰ ਦੇਣਗੇ ਜਾਂ ਚਲਾਉਣ ਵੀ ਨਾ ਦੇਣਗੇ, ਤਾਂ ਅਸੀਂ ਕੋਈ ਸਪੀਕਰ ਤੇ ਮਾਈਕ ਫੜ ਕੇ ਲੋਕਾਂ ਨੂੰ ਖਬਰਾਂ ਸੁਣਾਇਆ ਕਰਾਂਗੇ, ਜਾ ਕੇ ਗਲੀ ਗਲੀ ਮਹੱਲੇ ਮਹੱਲੇ ਜਾ ਕੇ ਸੁਣਾਇਆ ਕਰਾਂਗੇ। ਜਦੋਂ ਸਾਰਾ ਇਵੈਂਟ ਹੀ ਸਰਕਾਰ ਦਾ, ਫਿਰ ਉਹਦੇ 'ਚ ਖਿੱਚੀ ਗਈ ਫੋਟੋ, ਉਹ 'ਚ ਵਰਤੀ ਗਈ ਮਸ਼ੀਨਰੀ, ਉਹ ਸਾਰੀ ਸਰਕਾਰ ਦੀ ਹੈ। ਸਰਕਾਰ ਕਿਹਦੇ ਪੈਸੇ ਤੇ ਚੱਲਦੀ ਹੈ? ਸਾਡੇ ਪੈਸੇ ਤੇ। ਤੇ ਇਹਦਾ ਮਤਲਬ ਉਹ ਕੰਟੈਂਟ ਹਰ ਪੰਜਾਬੀ ਦਾ, ਪਰ ਇਹਦੇ ਤੇ ਕਲੇਮ ਕੌਣ ਕਰ ਰਿਹਾ? ਇੱਕ ਉਹ ਪਾਰਟੀ ਜਿਹੜੀ ਨਾ ਉਹਦੇ ਜਿਹੜਾ ਉਲਟਾ ਪੰਜਾਬ ਸਰਕਾਰ ਦੇ ਪੈਸੇ ਤੇ ਆਪਦਾ ਕੰਟੈਂਟ ਵਰਤ ਰਹੀ ਹੈ। ਮਤਲਬ ਉਹ ਕਿਵੇਂ ਕਲੇਮ ਕਰ ਸਕਦੀ ਹੈ? ਇਹ ਤਾਂ ਮਤਲਬ ਇੱਥੇ ਕਾਨੂੰਨ ਹੈ ਨਹੀਂ, ਨਹੀਂ ਤਾਂ ਪਰਚਾ ਬਣਦਾ ਆਮ ਆਦਮੀ ਪਾਰਟੀ ਤੇ ਇਸ ਗੱਲ ਦਾ ਕਿ ਤੁਸੀਂ ਸਰਕਾਰ ਦੇ ਕੰਟੈਂਟ ਤੇ ਆਪਦਾ ਕਲੇਮ ਕਿਵੇਂ ਕਰ ਸਕਦੇ ਹੋ। ਤੁਸੀਂ ਭਗਵੰਤ ਸਿੰਘ ਮਾਨ ਦੀ ਤਾਂ ਕਿਸੇ ਵਿਰੋਧੀ ਨੂੰ ਵਿਰੋਧ ਕਰਨ ਦੀ ਲੋੜ ਨਹੀਂ, ਕਿਸੇ ਮੀਡੀਆ ਨੂੰ ਸਵਾਲ ਕਰਨ ਦੀ, ਉਹਨਾਂ ਦੀਆਂ ਪੁਰਾਣੀਆਂ ਕਲਿੱਪਾਂ ਹੀ ਸੁਣਾ ਦਿਓ। ਜਿਹੜੀ ਚੀਜ਼ ਤੇ ਸਾਡਾ ਚੈਨਲ ਬੰਦ ਕੀਤਾ, ਤੁਸੀਂ ਭਗਵੰਤ ਮਾਨ ਛੱਡੋ, ਤੁਰੰਤ ਤਾਜ਼ਾ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਡਾ ਨੇ ਉਹ ਸੇਮ ਮੁੱਦਾ ਲੋਕ ਸਭਾ ਰਾਜ ਸਭਾ 'ਚ ਚੱਕਿਆ। ਉਹਨਾਂ ਨੇ ਉੱਥੇ ਇਹ ਗੱਲ ਕਹੀ ਹੈ ਕਿ ਕਾਪੀਰਾਈਟ ਜਿਹੜੀ ਇਹੀ ਹੈ, ਇਹਦੇ ਬਾਰੇ ਕੋਈ ਰੂਲ ਬਣਨ। ਬੰਦੇ ਇੰਨੀ ਮਿਹਨਤ ਕਰਕੇ ਚੈਨਲ ਖੜਾ ਕਰਦੇ ਆ ਕਿ ਛੋਟਾ ਜਿਹਾ ਕੋਈ ਕਲਿੱਪ ਯੂਜ਼ ਕਰ ਲਿਆ, ਫੋਟੋ ਯੂਜ਼ ਕਰ ਲਈ, ਕਾਪੀਰਾਈਟ ਮਾਰ ਦਿੱਤਾ ਜਾਂਦਾ। ਆਮ ਆਦਮੀ ਪਾਰਟੀ ਪੰਜਾਬ 'ਚ ਕਾਪੀਰਾਈਟ ਮਾਰ ਰਹੀ ਹੈ। ਅੱਜ ਤੱਕ ਤੁਸੀਂ ਕਦੇ ਸੁਣਿਆ ਕਿ ਸਰਕਾਰਾਂ ਕਾਪੀਰਾਈਟ ਮਾਰ ਰਹੀਆਂ ਹੁਣ?
ਅੱਜ ਬਠਿੰਡੇ ਵੱਡਾ ਇਕੱਠ ਪੱਤਰਕਾਰਾਂ ਦਾ, ਤਾਂ ਸਵੇਰ ਦਾ ਸਮਾਂ ਹੈ, ਮਨਿੰਦਰ ਬਾਈ ਸਾਡੇ ਨਾਲ। ਹੈਲੀਕਾਪਟਰ ਵਾਲੀ ਖਬਰ ਜਾਂ ਮੁੱਦਾ ਤੁਸੀਂ ਸਮਝ ਲਿਆ ਹੋਣਾ, ਲੇਕਿਨ ਉਸ ਤੋਂ ਬਾਅਦ ਲੋਕ ਆਵਾਜ਼ ਦਾ ਫੇਸਬੁੱਕ ਪੇਜ ਵੀ ਬੰਦ ਕਰ ਦਿੱਤਾ ਗਿਆ। ਬਾਈ, ਜ਼ਬਾਨਬੰਦੀ ਪੰਜਾਬ ਦੇ ਵਿੱਚ ਵੱਡਾ ਮਸਲਾ ਬਣ ਰਹੀ ਹੈ ਤੇ ਜ਼ਾਲਮ ਸਰਕਾਰ, ਜ਼ਾਲਮ ਭਗਵੰਤ ਮਾਨ ਲਗਾਤਾਰ ਜ਼ਬਾਨਬੰਦੀ ਤੇ ਪਹਿਲਾਂ ਹੱਕ 'ਚ ਬੋਲਦੇ ਹੁੰਦੇ ਸੀਗੇ, ਹੁਣ ਵਿਰੋਧ ਹੈ, ਆਪ ਹੀ ਜ਼ਬਾਨਬੰਦੀ ਕਰ ਰਹੇ ਨੇ। ਅੱਜ ਦਾ ਧਰਨਾ ਕਿਵੇਂ ਦੇਖਦੇ ਹੋ? ਵੱਡਾ ਇਕੱਠ ਹੋ ਰਿਹਾ।
ਬਿਲਕੁਲ ਕਰਨ, ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਚੈਨਲ ਬੰਦ 2022 ਤੋਂ ਸ਼ੁਰੂ ਹੋਇਆ ਇਹ ਦੌਰ, ਕਿ ਅੱਜ ਤੱਕ ਕਿਸੇ ਸਰਕਾਰ ਮੌਕੇ ਦੇਖਿਆ ਨਹੀਂ। ਕੇਂਦਰ ਸਰਕਾਰ ਖਿਲਾਫ ਵੀ ਆਪਾਂ ਦਿੱਲੀ ਅੰਦੋਲਨ ਕਵਰ ਕੀਤਾ, ਕਿਸੇ ਦਾ ਪੇਜ ਬੰਦ ਨਹੀਂ ਹੋਇਆ ਸੀ, ਠੀਕ ਹੈ। ਨਾਲੇ ਹਾਲਾਂਕਿ ਲੋਕ ਕੀ ਕੀ ਬੋਲਦੇ ਹੁੰਦੇ ਸੀ, ਪਰ ਇਹ ਸਰਕਾਰ ਜਦੋਂ ਆਈ 2022 ਤੋਂ ਮਤਲਬ ਬੜੇ ਪੰਜਾਬ ਦੇ ਚੈਨਲ ਪੇਜ ਬੰਦ ਕੀਤੇ ਗਏ। ਉਸ ਤੋਂ ਬਾਅਦ ਪਰਚਾ ਪਾਇਆ ਗਿਆ ਸਾਡੇ ਤੇ, ਉਸ ਤੋਂ ਬਾਅਦ ਹੈਲੀਕਾਪਟਰ ਵਾਲਾ ਪਰਚਾ, ਤੇ ਹੁਣ ਜਿਹੜੀ ਹੈ ਪੇਜ ਬੰਦ ਕਰਨਾ। ਮਕਸਦ ਉਹੀ ਜ਼ਬਾਨਬੰਦੀ। ਤੇ ਜਿਹੜਾ ਅੱਜ ਦਾ ਇਹ ਇਕੱਠ ਹੈ, ਇਹ ਕੋਈ ਨਾ ਪਰਚੇ ਰੱਦ ਕਰਾਉਣ ਲਈ ਹੈ, ਨਾ ਕੋਈ ਸਾਡਾ ਪੇਜ ਬਹਾਲ ਲਈ ਹੈ। ਮਕਸਦ ਹੈ ਕਿ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਉਹਦੇ ਖਿਲਾਫ ਬੋਲਣ ਦਾ, ਜਿਹਨੂੰ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਦੇਸ਼ 'ਚ ਵੀ ਕਦੇ ਪੱਤਰਕਾਰਾਂ ਦਾ ਐਡਾ ਵੱਡਾ ਅੰਦੋਲਨ ਹੋਇਆ ਹੋਊ। ਹਾਲਾਂਕਿ ਪੱਤਰਕਾਰਾਂ ਦੇ ਨਾਲ ਜਨਤਕ ਜਥੇਬੰਦੀਆਂ ਨੇ, ਸਾਰੇ ਲੋਕ ਨੇ, ਪਰ ਇਸ ਤੋਂ ਪਹਿਲਾਂ ਪੱਤਰਕਾਰ ਬਾਈਕਾਟ ਕਰਦੇ ਰਹੇ ਆ, ਪੱਤਰਕਾਰ ਪੁਤਲੇ ਫੂਕਦੇ ਰਹੇ ਆ, ਪੱਤਰਕਾਰ ਮੰਗ ਪੱਤਰ ਦਿੰਦੇ ਰਹੇ ਆ, ਪਰ ਪੱਤਰਕਾਰ ਐਡੀ ਵੱਡੇ ਪੱਧਰ ਤੇ ਗਰਾਊਂਡ ਤੇ ਉਤਰ ਕੇ ਸਰ ਕਿਸੇ ਇਸ ਚੀਜ਼ ਜ਼ਬਾਨਬੰਦੀ ਦਾ ਵਿਰੋਧ ਕਰ ਰਹੇ ਹੋਣ, ਇਹ ਦੇਸ਼ ਪੱਧਰ ਤੇ ਨਹੀਂ, ਕਿਉਂਕਿ ਦੇਸ਼ ਪੱਧਰ ਤੇ ਕਈ ਪੱਤਰਕਾਰਾਂ ਦੀਆਂ ਹੱਤਿਆ ਵੀ ਹੋਈਆਂ, ਕਤਲ ਹੋਏ ਆ, ਮਾਰੇ ਗਏ ਆ, ਐਡੇ ਐਡੇ ਨਾਂ ਸੀਗੇ।
ਪਰ ਜਦੋਂ ਉਹਨਾਂ ਤੇ ਕੋਈ ਹਮਲਾ ਹੁੰਦਾ ਸੀ, ਕਦੇ ਕੋਈ ਅਜਿਹੀ ਐਜੀਟੇਸ਼ਨ ਨਹੀਂ ਹੋਈ ਸੀ। ਪਰ ਇਹ ਪੰਜਾਬ ਦੀ ਧਰਤੀ ਹੈ ਜਿਹਨੇ ਕਿਸਾਨੀ ਅੰਦੋਲਨ ਕੀਤਾ, ਜਿੱਥੇ ਸਾਡਾ ਬੜਾ ਵੱਡਾ ਇਤਿਹਾਸ ਹੈ, ਤੇ ਪੰਜਾਬ ਦੀ ਧਰਤੀ ਤੇ ਜੇ ਕੋਈ ਭੁਲੇਖਾ ਪਾਲ ਕੇ ਇਹ ਆਵੇ ਕਿ ਆਵਾਜ਼ ਬੰਦ ਹੋ ਜਾਊਗੀ, ਇਹ ਬੰਦ ਨਹੀਂ ਹੁੰਦੀ। ਇਹ ਤਾਂ ਜਦੋਂ ਅਸੀਂ ਪੁਰਾਣੇ ਸਾਡੇ ਇਤਿਹਾਸ ਪੜ੍ਹਦੇ ਹਾਂ, ਜਦੋਂ ਗਲਾਂ ਦੇ ਵਿੱਚ ਜਿਹੜੇ ਹਾਰ ਪਾਏ ਗਏ ਸੀ ਬੱਚਿਆਂ ਦੇ, ਉਦੋਂ ਵੀ ਲੋਕ ਬੋਲਦੇ ਰਹੇ ਆ। ਇਹ ਤਾਂ ਉਦੋਂ ਵੀ ਹੈ ਜਦੋਂ ਮਤਲਬ ਇਹ ਲੱਗਿਆ ਸੀ ਇੱਕ ਵਾਰ ਕਿ ਅਸੀਂ ਕੰਮ ਨਿਬੇੜ ਦਿੱਤਾ ਪੰਜਾਬ ਚੋਂ ਜਿਹੜਾ ਇੱਥੋਂ ਦੀ ਬਾਗੀ ਲੋਕਾਂ ਦਾ, ਸਿੱਖਾਂ ਦਾ, ਉਦੋਂ ਵੀ ਜਿਹੜੇ ਆ ਦੁਬਾਰਾ ਉੱਠ ਖੜੇ ਹੋ ਕੇ ਫਿਰ ਬੰਦਾ ਸਿੰਘ ਬਹਾਦਰ ਵਰਗੇ ਆ ਜਿਨ੍ਹਾਂ ਨੇ ਇੱਟ ਨਾਲ ਇੱਟ ਖੜਕਾ ਦਿੱਤੀ। ਸੋ ਇਹ ਭੁਲੇਖੇ ਕੱਢਣ ਵਾਸਤੇ ਇਹ ਇਕੱਠ ਹੈ ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ, ਇਹ ਸਰਕਾਰ ਨੂੰ ਪਤਾ ਲੱਗ ਸਕੇ ਜਾਂ ਹੋਰ ਸਰਕਾਰਾਂ, ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇਹ ਪਤਾ ਲੱਗ ਸਕੇ ਕਿ ਪੰਜਾਬ 'ਚ ਇਹ ਚੀਜ਼ਾਂ ਨਹੀਂ ਚੱਲਣੀਆਂ।
ਅੱਜ ਦਾ ਧਰਨਾ ਫੇਲ ਕਰਾਉਣ ਦੇ ਲਈ ਵੀ ਸਰਕਾਰ ਬਹੁਤ ਜ਼ੋਰ ਮਾਰ ਰਹੀ ਹੈ। ਕੋਈ ਸੁਨੇਹੇ ਆਏ, ਕਈ ਬੰਦਿਆਂ ਨੂੰ ਡਰਾਇਆ ਵੀ ਜਾ ਰਿਹਾ।
ਜੀ ਬਿਲਕੁਲ, ਬੜੇ ਥਾਵਾਂ ਤੇ ਬੜੇ ਹੱਥਕੰਡੇ ਵਰਤ ਰਹੇ ਆ, ਬੜਾ ਕੁਝ ਕਰ ਰਹੀ ਹੈ ਸਰਕਾਰ, ਘਬਰਾਹਟ ਦੇ ਵਿੱਚ ਹੈ। ਹਾਲਾਂਕਿ ਸਰਕਾਰ ਜੇ ਚਾਹੁੰਦੀ ਇਹ ਮਸਲਾ ਏਡੇ ਵੱਡੇ ਧਰਨੇ ਤੇ ਪਹੁੰਚਦਾ ਹੀ ਨਹੀਂ ਸੀ, ਕਿਉਂਕਿ ਏਡਾ ਵੱਡੀ ਗੱਲ ਨਹੀਂ, ਸਾਡੀ ਕਿਹੜਾ ਕੋਈ ਸਰਕਾਰ ਨਾਲ ਪਰਸਨਲ, ਅਸੀਂ ਸਵਾਲ ਉਠਾਉਣੇ ਆ। ਤੁਸੀਂ ਪਰਚਾ ਦਰਜ ਕੀਤਾ, ਸਰਕਾਰ ਪਰਚਾ ਵਾਪਸ ਲੈ ਲੈਂਦੀ, ਚੈਨਲਾਂ ਵਾਲੇ ਪਾਸੇ ਨਾ ਪੈਂਦੀ। ਚੈਨਲ ਸਾਡਾ ਥੋੜ੍ਹੀ ਹੈ, ਪੇਜ ਸਾਡੇ ਤੇ ਮਾਰੀਆਂ, ਰਤਨਦੀਪ ਦੇ ਸਟ੍ਰਾਈਕਾਂ ਮਾਰੀਆਂ। ਫਿਰ ਤੁਸੀਂ ਦੇਖੋ ਜਗਬਾਣੀ ਜਿਹੜਾ ਅਦਾਰਾ ਹੈ ਪੰਜਾਬ ਕੇਸਰੀ ਜਗਬਾਣੀ, ਉਹਨਾਂ ਤੇ ਵੀ ਇੱਕ ਖਬਰ ਤੇ ਹੀ ਮਤਲਬ ਤੁਸੀਂ ਇਸ ਤਰੀਕੇ ਨਾਲ ਹੋ ਗਏ ਆ। ਮਤਲਬ ਅਸੀਂ ਨਹੀਂ ਕਹਿੰਦੇ ਸਾਡੇ ਉਹਨਾਂ ਨਾਲ ਵਿਚਾਰ ਮਿਲਣ ਨਾ ਮਿਲਣ ਕੀ ਹੈ, ਪਰ ਗੱਲ ਕਿਸੇ ਦੇ ਨਾਲ ਵੀ ਤੁਸੀਂ ਬਾਂਹ ਮਰੋੜ ਕੇ ਸਮਝੌਤੇ ਕਰੋ, ਇਹ ਕਿਸੇ ਗੱਲ 'ਚ ਵੀ ਨਹੀਂ ਢੁਕਦਾ।
ਲੱਗ ਰਿਹਾ ਵੀ ਪੰਜਾਬ ਤਾਨਾਸ਼ਾਹੀ ਵੱਲ ਜਾ ਰਿਹਾ।
ਤਾਨਾਸ਼ਾਹ ਬਣ ਚੁੱਕਿਆ ਇਸ ਇੱਕ ਹਿਸਾਬ ਨਾਲ। ਇੱਥੇ ਭਗਵੰਤ ਸਿੰਘ ਮਾਨ ਇਹ ਸੋਚਦੇ ਆ ਜਾਂ ਜਿਹੜੀ ਉਹਨਾਂ ਦੀ ਬਾਕੀ ਟੀਮ ਹੈ ਕਿ ਅਸੀਂ ਤਾਨਾਸ਼ਾਹ ਹੈ, ਜਿਹੜਾ ਕੋਈ ਖਿਲਾਫ ਬੋਲਦਾ ਹੈ, ਕੋਈ ਵਿਰੋਧੀ ਧਿਰ ਦਾ ਬੋਲਦਾ ਹੈ, ਉਹਨੂੰ ਜਲੀਲ ਕੀਤਾ ਜਾਂਦਾ ਜਾਂ ਪਰਚੇ ਪਾਏ ਜਾਂਦੇ ਆ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੀ ਭਾਸ਼ਾ ਇਹ ਹੁੰਦੀ ਹੈ ਜਿਵੇਂ ਕੋਈ ਸੜਕ ਛਾਪ ਬੰਦੇ ਦੀ ਹੁੰਦੀ ਹੈ। ਸੋ ਲਗਾਤਾਰ ਜ਼ਬਾਨਬੰਦੀ ਵਾਲੇ ਪਾਸੇ ਨੂੰ ਪੰਜਾਬ ਵਧ ਰਿਹਾ। ਪਰ ਪੰਜਾਬ 'ਚ ਜਿਸ ਤਰੀਕੇ ਨਾਲ ਅੱਜ ਇਕੱਠ ਹੋਣਾ, ਜਿਸ ਤਰੀਕੇ ਨਾਲ ਸਾਨੂੰ ਰਿਸਪਾਂਸ ਮਿਲ ਰਿਹਾ, ਜਿਸ ਤਰੀਕੇ ਨਾਲ ਜਥੇਬੰਦੀਆਂ ਵੱਡੇ ਪੱਧਰ ਤੇ ਪਹੁੰਚ ਰਹੀਆਂ, ਹਰ ਇਨਸਾਫ ਪਸੰਦ ਬੰਦਾ ਇੱਥੇ ਪਹੁੰਚ ਰਿਹਾ, ਤਾਂ ਅੱਜ ਪੰਜਾਬ ਇਹ ਕਲੀਅਰ ਕਰ ਦੂਗਾ ਕਿ ਜ਼ਬਾਨਬੰਦੀ ਨਹੀਂ ਹੋ ਸਕਦੀ। ਤੁਸੀਂ ਇੱਕ ਦੇਖੋ, ਪੇਜ ਸਾਡਾ ਇੱਕ ਬੰਦ ਕੀਤਾ, ਅਸੀਂ ਦੁਬਾਰਾ ਚਲਾ ਲਿਆ, ਹੋਰ ਚਲਾ ਲਿਆ, ਲੋਕਾਂ ਨੇ ਉਹ ਖੜਾ ਕਰ ਦੇਣਾ। ਹੁਣ ਪੇਜਾਂ ਪੂਜਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਜੇ ਸਰਕਾਰ ਦਾ ਭੁਲੇਖਾ ਹੋਵੇ ਚੈਨਲ ਬੰਦ ਕਰ ਦੇਣਗੇ ਜਾਂ ਚਲਾਉਣ ਵੀ ਨਾ ਦੇਣਗੇ, ਤਾਂ ਅਸੀਂ ਕੋਈ ਸਪੀਕਰ ਤੇ ਮਾਈਕ ਫੜ ਕੇ ਲੋਕਾਂ ਨੂੰ ਖਬਰਾਂ ਸੁਣਾਇਆ ਕਰਾਂਗੇ, ਜਾ ਕੇ ਗਲੀ ਗਲੀ ਮਹੱਲੇ ਮਹੱਲੇ ਜਾ ਕੇ ਸੁਣਾਇਆ ਕਰਾਂਗੇ। ਪਰ ਇਹ ਜ਼ਬਾਨਾਂ ਨਹੀਂ ਬੰਦ ਹੋਣੀਆਂ, ਇਹ ਜਿਹੜੀਆਂ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਇਹ ਨਹੀਂ ਹੋਣਾ, ਇਹ ਪੋਸੀਬਲ ਹੀ ਨਹੀਂ ਹੈ।
ਤੁਹਾਨੂੰ ਵੈਸੇ ਖਰੀਦਣ ਦੀ ਕੋਸ਼ਿਸ਼ ਹੋਈ, ਪੈਸਿਆਂ ਦਾ ਆਫਰ ਆਇਆ ਕਦੀ ਮੰਤਰੀਆਂ ਦਾ?
ਨਹੀਂ, ਮੈਨੂੰ ਆਇਆ ਕੋਈ ਸਿੱਧਾ ਤਾਂ ਮੈਂ ਕਹਿ ਮੈਨੂੰ ਫਲਾਣੇ ਇੰਨੇ ਆਫਰ ਕਰਤੇ, ਇਹੋ ਜਿਹਾ ਆਫਰ ਨਹੀਂ। ਸੰਪਰਕ ਕਰਦੇ ਰਹੇ ਆ ਇਹਨਾਂ ਦੇ ਅਧਿਕਾਰੀ ਮੀਡੀਆ ਦੇ, ਜਿਨ੍ਹਾਂ ਦੀ ਮੇਰੇ ਕੋਲ ਰਿਕਾਰਡਿੰਗਾਂ ਵੀ ਹੈ, ਮਤਲਬ ਕਿ ਆਪਾਂ ਬੈਠੀਏ, ਕਰੀਏ, ਗੱਲ ਕਰੀਏ। ਅਸੀਂ ਜਦੋਂ ਮਤਲਬ ਦੇਖੋ ਜਿਹੜੇ ਆਪਾਂ ਪਿੰਡ ਹੀ ਨਹੀਂ ਜਾਣਾ, ਉਹਦਾ ਰਾਹ ਪੁੱਛ ਕੇ ਵੀ ਕੀ ਲੈਣਾ, ਤੇ ਜਿੱਥੇ ਆਪਾਂ ਕਰਨਾ ਨਹੀਂ ਆਪਾਂ ਬਹਿ ਕੇ ਵੀ ਕੀ ਲੈਣਾ। ਮਤਲਬ ਜੇ ਤਾਂ ਹੋਵੇ ਆਪਾਂ ਕੋਈ ਸਮਝੌਤਾ ਕਰਨਾ ਫਿਰ ਤਾਂ ਬੈਠੀਏ, ਪਰ ਜੇ ਮੈਂ ਐਂ ਸਿੱਧਾ ਕਹਾਂ ਮੈਨੂੰ ਐਂ ਕਹਤਾ ਵੀ 10 ਕਰੋੜ 5 ਕਰੋੜ ਆਓ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬੈਠਣ ਦੀਆਂ ਗੱਲਾਂ ਜ਼ਰੂਰ ਵਾਰ-ਵਾਰ ਹੁੰਦੀਆਂ ਰਹੀਆਂ ਕਿ ਆਓ ਬੈਠੀਏ, ਗੱਲ ਕਰਾਈਏ। ਵਿਧਾਇਕਾਂ ਨੇ ਵੀ ਕਿਹਾ, ਕਈਆਂ ਨੇ ਕਿ ਗੱਲ ਕਰਾ ਦਿੰਦੇ ਆ, ਮੌਜ ਕਰੋਗੇ, ਕਿਉਂ ਇੱਧਰ ਫਿਰਦੇ ਆ, ਕੀ ਲੈਣਾ, ਇਹ ਤਾਂ ਐਂ ਚੱਲਦਾ ਰਹਿਣਾ, ਦੁਨੀਆ ਨੇ ਤਾਂ ਐਂ ਚੱਲਦੀ ਰਹਿਣਾ। ਇਸ ਤਰੀਕੇ ਨਾਲ ਬੜੀਆਂ ਜਿਹੜੀਆਂ ਗੱਲਾਂ ਕਰਦੇ ਰਹੇ ਆ
ਪੰਜਾਬੀਆਂ ਨੂੰ ਵੈਸੇ ਤੁਸੀਂ ਗਰੰਟੀ ਦਿੰਦੇ ਹੋ? ਕਿਉਂਕਿ ਪੰਜਾਬੀਆਂ ਨੇ ਪਹਿਲਾਂ ਵੀ ਇੱਕ ਦੋ ਪੱਤਰਕਾਰਾਂ ਦੇ ਉੱਤੇ ਬੜਾ ਭਰੋਸਾ ਜਤਾਇਆ, ਅੱਜ ਉਹ ਪੱਤਰਕਾਰ ਸੁੰਨ ਸਮਾਧੀ ਦੇ ਵਿੱਚ ਨੇ, ਆਪਾਂ ਤਾਂ ਨਹੀਂ ਜਾਂਦੇ।
ਜੀ।
ਮੈਂ ਜਿੰਨਾ ਚਿਰ ਪੱਤਰਕਾਰੀ ਕਰਦੇ ਓਨਾ ਚਿਰ ਤਾਂ ਨਹੀਂ ਜਾਂਦੇ। ਜੇ ਪੱਤਰਕਾਰੀ ਕਿਤੇ ਇਸ ਪੇਸ਼ੇ ਤੋਂ ਹੀ ਪਾਸੇ ਹੋ ਗਈ ਤਾਂ ਵੱਖਰੀ ਗੱਲ ਹੈ, ਪਰ ਜਿੰਨਾ ਚਿਰ ਹੱਥ 'ਚ ਮੈਕ ਹੈ ਓਨਾ ਚਿਰ ਗੱਲ ਲੋਕਾਂ ਦੀ ਹੋਊਗੀ ਕਿ ਸਰਕਾਰ ਜਿਹੜੀ ਮਰਜ਼ੀ ਹੋਵੇ, ਚਾਹੇ ਉਹ ਕਾਂਗਰਸ, ਅਸੀਂ ਕਾਂਗਰਸ ਦੀ ਸਰਕਾਰ ਤੋਂ ਪੱਤਰਕਾਰੀ ਸ਼ੁਰੂ ਕੀਤੀ ਹੈ, ਕਾਂਗਰਸ ਦੀ ਸਰਕਾਰ ਦੇ ਸਵਾਲ ਅੱਜ ਵੀ ਸਾਡੇ ਚੈਨਲ ਤੇ ਪਏ ਹੈ, ਠੀਕ ਹੈ। ਜਿਹੜੀ ਗਾਂਹ ਸਰਕਾਰ ਆਊਗੀ ਉਹਦੇ ਸਵਾਲ ਵੀ ਹੋਣਗੇ। ਜਦੋਂ ਤੱਕ ਪੱਤਰਕਾਰੀ ਕਰਦੇ ਹਾਂ ਉਦੋਂ ਤੱਕ ਲੋਕ ਪੱਖੀ ਕਰਾਂਗੇ। ਗਾਂਹ ਜਿਹੜਾ ਉਹ ਕੁਦਰਤ ਨੂੰ ਪਤਾ ਹੈ ਕਿ ਗਾਂਹ ਕਰਨੀ ਆ ਜਾਂ ਨਹੀਂ ਕਰਨੀ, ਕਿੰਨਾ ਸਮਾਂ ਕਰਨੀ ਹੈ, ਕਿੰਨਾ ਚਿਰ ਕਰਾਉਣੀ ਆ ਲੋਕਾਂ ਨੇ, ਕਿਉਂਕਿ ਲੋਕਾਂ ਦੇ ਸਹਿਯੋਗ ਦੀ ਤਾਂ ਸਾਨੂੰ ਪਲ ਪਲ ਤੇ ਲੋੜ ਹੈ। ਜਿੰਨਾ ਚਿਰ ਲੋਕ ਚਾਹਣਗੇ ਉਸ ਤਰੀਕੇ ਨਾਲ ਲੋਕ ਪੱਖੀ ਪੱਤਰਕਾਰੀ ਹੋਊ।
ਪਰ ਬਾਈ ਕਈ ਵਾਰੀ ਹੈਰਾਨੀ ਹੁੰਦੀ ਵੀ ਜਿਹੜੇ ਸਵਾਲ ਆਪਾਂ ਚੱਕ ਰਹੇ ਹਾਂ ਅੱਜ, ਤੁਸੀਂ ਚੱਕ ਰਹੇ ਹੋ, ਉਹੀ ਸਵਾਲ ਭਗਵੰਤ ਮਾਨ ਚੱਕਦੇ ਰਹੇ।
ਜਿਹੜੀਆਂ ਤੁਸੀਂ ਭਗਵੰਤ ਸਿੰਘ ਮਾਨ ਦੀ ਤਾਂ ਕਿਸੇ ਵਿਰੋਧੀ ਨੂੰ ਵਿਰੋਧ ਕਰਨ ਦੀ ਲੋੜ ਨਹੀਂ, ਕਿਸੇ ਮੀਡੀਆ ਨੂੰ ਸਵਾਲ ਕਰਨ ਦੀ, ਉਹਨਾਂ ਦੀਆਂ ਪੁਰਾਣੀਆਂ ਕਲਿੱਪਾਂ ਹੀ ਸੁਣਾ ਦਿਓ। ਜਿਹੜੀ ਚੀਜ਼ ਤੇ ਸਾਡਾ ਚੈਨਲ ਬੰਦ ਕੀਤਾ, ਤੁਸੀਂ ਭਗਵੰਤ ਮਾਨ ਛੱਡੋ, ਤੁਰੰਤ ਤਾਜ਼ਾ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਉਹ ਸੇਮ ਮੁੱਦਾ ਲੋਕ ਸਭਾ ਰਾਜ ਸਭਾ 'ਚ ਚੱਕਿਆ। ਉਹਨਾਂ ਨੇ ਉੱਥੇ ਇਹ ਗੱਲ ਕਹੀ ਹੈ ਕਿ ਕਾਪੀਰਾਈਟ ਜਿਹੜੀ ਇਹੀ ਹੈ, ਇਹਦੇ ਬਾਰੇ ਕੋਈ ਰੂਲ ਬਣਨ। ਬੰਦੇ ਇੰਨੀ ਮਿਹਨਤ ਕਰਕੇ ਚੈਨਲ ਖੜਾ ਕਰਦੇ ਆ, ਇੱਕ ਛੋਟਾ ਜਿਹਾ ਕੋਈ ਕਲਿੱਪ ਯੂਜ਼ ਕਰ ਲਿਆ, ਫੋਟੋ ਯੂਜ਼ ਕਰ ਲਈ, ਕਾਪੀਰਾਈਟ ਮਾਰ ਦਿੱਤਾ ਜਾਂਦਾ। ਆਮ ਆਦਮੀ ਪਾਰਟੀ ਪੰਜਾਬ 'ਚ ਕਾਪੀਰਾਈਟ ਮਾਰ ਰਹੀ ਹੈ। ਅੱਜ ਤੱਕ ਤੁਸੀਂ ਕਦੇ ਸੁਣਿਆ ਕਿ ਸਰਕਾਰਾਂ ਕਾਪੀਰਾਈਟ ਮਾਰ ਰਹੀਆਂ ਹੁਣ? ਮਤਲਬ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਦੀ ਸੱਤਾ ਹੈ ਪੰਜਾਬ 'ਚ, ਉਹ ਆਪਦੇ ਮੇਨ ਪੇਜ ਤੋਂ।
ਸਾਡੇ ਟੈਕਸ ਤੋਂ, ਪੰਜਾਬ ਦੇ ਟੈਕਸ ਤੋਂ ਉਹ ਤਨਖਾਹਾਂ ਲੈਂਦੇ ਨੇ, ਸਰਕਾਰ ਚਲਾਉਂਦੇ ਨੇ, ਉਹਨਾਂ ਦਾ ਕੀ ਕਾਪੀਰਾਈਟ ਬਣ ਗਿਆ? ਉਹ ਤਾਂ ਪੰਜਾਬ ਦਾ ਜਾਂ ਤਾਂ ਪੰਜਾਬ ਦਾ ਲੀਡਰ ਨਹੀਂਗਾ।
ਜੀ ਬਿਲਕੁਲ, ਤੁਸੀਂ ਇਹੀ ਦੇਖੋ ਕਰਨ ਬਾਈ, ਤੁਸੀਂ ਪੰਜਾਬ 'ਚ ਅੱਜ ਕੋਈ ਵੀ ਰੈਲੀ ਆਮ ਆਦਮੀ ਪਾਰਟੀ ਦੀ ਹੁੰਦੀ ਹੈ, ਉਹ ਆਮ ਆਦਮੀ ਪਾਰਟੀ ਦੀ ਰੈਲੀ ਨਾ ਹੋ ਕੇ ਉਹਨੂੰ ਸਰਕਾਰ ਦਾ ਇਵੈਂਟ ਬਣਾ ਕੇ ਪੇਸ਼ ਕੀਤਾ ਜਾਂਦਾ, ਕਿਉਂਕਿ ਬੱਸਾਂ ਵਰਤਣੀਆਂ, ਅਫਸਰ ਵਰਤਣੇ ਆ। ਜਦੋਂ ਸਾਰਾ ਇਵੈਂਟ ਹੀ ਸਰਕਾਰ ਦਾ, ਫਿਰ ਉਹਦੇ 'ਚ ਖਿੱਚੀ ਗਈ ਫੋਟੋ, ਉਹ 'ਚ ਵਰਤੀ ਗਈ ਮਸ਼ੀਨਰੀ, ਉਹ ਸਾਰੀ ਸਰਕਾਰ ਦੀ ਹੈ। ਸਰਕਾਰ ਕਿਹਦੇ ਪੈਸੇ ਤੇ ਚੱਲਦੀ ਹੈ? ਸਾਡੇ ਪੈਸੇ ਤੇ। ਤੇ ਇਹਦਾ ਮਤਲਬ ਉਹ ਕੰਟੈਂਟ ਹਰ ਪੰਜਾਬੀ ਦਾ, ਪਰ ਇਹਦੇ ਤੇ ਕਲੇਮ ਕੌਣ ਕਰ ਰਿਹਾ? ਇੱਕ ਉਹ ਪਾਰਟੀ ਜਿਹੜੀ ਨਾ ਉਹਦੇ ਜਿਹੜਾ ਉਲਟਾ ਪੰਜਾਬ ਸਰਕਾਰ ਦੇ ਪੈਸੇ ਤੇ ਆਪਦਾ ਕੰਟੈਂਟ ਵਰਤ ਰਹੀ ਹੈ। ਮਤਲਬ ਉਹ ਕਿਵੇਂ ਕਲੇਮ ਕਰ ਸਕਦੀ ਹੈ? ਇਹ ਤਾਂ ਮਤਲਬ ਇੱਥੇ ਕਾਨੂੰਨ ਹੈ ਨਹੀਂ, ਨਹੀਂ ਤਾਂ ਪਰਚਾ ਬਣਦਾ ਆਮ ਆਦਮੀ ਪਾਰਟੀ ਤੇ ਇਸ ਗੱਲ ਦਾ ਕਿ ਤੁਸੀਂ ਸਰਕਾਰ ਦੇ ਕੰਟੈਂਟ ਤੇ ਆਪਦਾ ਕਲੇਮ ਕਿਵੇਂ ਕਰ ਸਕਦੇ ਹੋ।
ਕੀ ਲੱਗ ਰਿਹਾ ਵੈਸੇ ਬਾਈ, ਕਈ ਵਾਰੀ ਮਤਲਬ ਫਿਕਰ ਹੁੰਦਾ ਪੰਜਾਬ ਕਿੱਧਰ ਨੂੰ ਜਾ ਰਿਹਾ?
ਬਿਲਕੁਲ, ਇਹ ਤਾਂ ਆਪਾਂ ਦੇਖੋ, ਆਪਾਂ ਸਾਰੇ ਹੀ ਇਸੇ ਕਰਕੇ ਹੁਣ ਜੇ ਹੈਲੀਕਾਪਟਰ ਬਾਰੇ ਪੁੱਛਿਆ ਤਾਂ ਹੈਲੀਕਾਪਟਰ ਉੱਡਣ ਨਾਲ ਇਕੱਲਾ ਮੇਰਾ ਥੋੜ੍ਹੀ ਨੁਕਸਾਨ ਹੈ ਜਾਂ ਮੈਨੂੰ ਕੋਈ ਫਰਕ ਥੋੜ੍ਹੀ ਪੈ ਰਿਹਾ। ਉਹ ਤਾਂ ਇਹੀ ਹੈ ਕਿ ਪੰਜਾਬ ਦੇ ਖਜ਼ਾਨੇ ਤੇ ਬੇਮਤਲਬਾ ਬੋਝ ਪੈ ਰਿਹਾ। ਆਪਾਂ ਵਾਰ-ਵਾਰ ਤੁਸੀਂ ਬੋਲਦੇ ਹੋ, ਅਸੀਂ ਬੋਲਦੇ ਹਾਂ, ਮਕਸਦ ਇਹ ਥੋੜ੍ਹੀ ਹੈਗਾ ਕਿ ਕੋਈ ਪਰਸਨਲ ਮਸਲੇ ਹੈ। ਗੱਲ ਤਾਂ ਇਹ ਹੈ ਕਿ ਜੇ ਜਿੱਥੇ ਪੰਜਾਬ ਦਾ ਨੁਕਸਾਨ ਹੁੰਦਾ ਹੈ, ਜਿੱਥੇ ਹੁਣ ਜੇ PRTC ਬੱਸਾਂ ਜਾਂਦੀਆਂ ਰੈਲੀ 'ਚ, 1600 ਬੱਸਾਂ ਜਾਂਦੀਆਂ, ਕਰੋੜਾਂ ਰੁਪਏ ਦਾ ਪੰਜਾਬ ਦਾ ਜਿਹੜਾ ਪੈਸਾ ਉਹ ਐਂ ਲੱਗ ਜਾਂਦਾ, ਤੇ ਫਿਰ ਉਹਦੇ ਸਵਾਲ ਕਰਨਾ ਤਾਂ ਬਣਦਾ ਨਾ। ਜੇ ਅਸੀਂ ਨਾ ਸਵਾਲ ਕਰਾਂਗੇ, ਅਸੀਂ ਨਾ ਬੋਲਾਂਗੇ, ਸਾਡਾ ਪੈਸਾ ਖਤਮ ਹੋ ਰਿਹਾ, ਤੇ ਫਿਰ ਕੌਣ ਬੋਲੂ? ਕੋਈ ਬਾਹਰੋਂ ਆ ਕੇ ਬੋਲੂ? ਅਮਰੀਕਾ ਤੋਂ ਆ ਕੇ ਬੋਲਣਾ ਕਿਸੇ ਨੇ, ਜਾਂ ਕੋਈ ਯੂਪੀ ਬਿਹਾਰ ਤੋਂ ਆ ਕੇ ਬੋਲੂਗਾ ਕਿ ਤੁਹਾਡੇ ਪੰਜਾਬ ਦਾ ਇਹ ਨੁਕਸਾਨ ਹੋ ਰਿਹਾ? ਪੰਜਾਬ ਪਹਿਲਾਂ ਹੀ 4.5 ਲੱਖ ਕਰੋੜ ਦੇ ਨੇੜੇ ਕਰਜ਼ੇ 'ਚ ਪਹੁੰਚਣ ਵਾਲਾ ਹੈ। ਇਹ ਜਾਂਦੀ ਜਾਂਦੀ ਸਰਕਾਰ 5 ਲੱਖ ਟਪਾ ਜੂ, ਜਿਹੜੇ ਕਹਿੰਦੇ ਸੀਗੇ ਕਿ ਕਰਜ਼ਾ ਲਾਹਵਾਂਗੇ। ਸੋ ਹਰ ਪੰਜਾਬੀ ਨੂੰ ਚਿੰਤਾ ਕਰਨੀ ਚਾਹੀਦੀ ਹੈ, ਇਕੱਲੇ ਸਾਨੂੰ ਨਹੀਂ। ਅਸੀਂ ਤਾਂ ਚਲੋ ਇੱਕ ਮਾਧਿਅਮ ਹੈ, ਅਸੀਂ ਬੋਲਦੇ ਹਾਂ, ਲੋਕਾਂ ਦੀਆਂ ਗੱਲਾਂ ਲੈ ਕੇ ਆਉਂਦੇ ਹਾਂ, ਪਰ ਮੈਂ ਕਹਿੰਦਾ ਵੀ ਹਰ ਪੰਜਾਬੀ ਨੂੰ ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ ਕਿ ਪੰਜਾਬ ਡੁੱਬ ਰਿਹਾ। ਇਹ ਮੈਂ ਕੱਲ੍ਹ ਇੱਕ ਮੁਲਾਜ਼ਮ ਕੋਲੇ ਬੈਠਾ, ਜਿਹੜਾ ਸਰਕਾਰੀ ਮੁਲਾਜ਼ਮ ਸੀ, ਉਹ ਕਹਿੰਦਾ ਵੀ ਸਾਨੂੰ ਤਾਂ ਹੁਣ ਆਏਂ ਆ ਵੀ ਫਟਾਫਟ ਰਿਟਾਇਰਮੈਂਟ ਲੈ ਲਈਏ, ਸਰਕਾਰ ਨੇ ਪਤਾ ਨਹੀਂ ਕਿੱਦੇ ਕਹਿਣਾ ਦਿਵਾਲਾ ਨਿਕਲ ਗਿਆ, ਜਿਹੜਾ ਸਾਡਾ 50-60 ਲੱਖ ਰੁਪਈਆ ਰਿਟਾਇਰਮੈਂਟ ਤੇ ਮਿਲਣਾ ਉਹ ਰੋਲੀ ਜਾਣਾ।
ਇੱਥੋਂ ਤੱਕ ਡਰ ਹੋਇਆ ਪਿਆ ਅੱਜ ਪੰਜਾਬ ਦੇ ਵਿੱਚ। ਤੁਸੀਂ ਜਿਹੜੀਆਂ ਸਰਕਾਰ ਗੱਲਾਂ ਕਰਦੀ ਹੈ ਕਿ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਬਹੁਤ ਬੁਰੇ ਹਾਲਾਤਾਂ 'ਚ ਹੈ ਪੰਜਾਬ ਤੇ ਲੋਕ ਵੀ ਇਹ ਗੱਲ ਨੂੰ ਸਮਝ ਚੁੱਕੇ ਹੈਗੇ।
ਅੱਜ ਵਾਲਾ ਧਰਨਾ ਪੂਰੇ ਪੰਜਾਬ ਦੀ ਅੱਖ ਆ ਬਠਿੰਡੇ ਦੇ ਉੱਤੇ ਵੀ ਪੱਤਰਕਾਰ ਅੱਜ ਕੀ ਐਲਾਨ ਕਰਦੇ ਜਾਂ ਇਕੱਠ ਦੇ ਵਿੱਚ ਕੀ ਹੁੰਦਾ। ਸਰਕਾਰ ਦੀ ਵੀ ਨਿਗਾਹ, ਸਰਕਾਰ ਇਹਨੂੰ ਫੇਲ ਵੀ ਕਰਨਾ ਚਾਹੁੰਦੀ ਹੈ। ਪੰਜਾਬੀਆਂ ਨੂੰ ਕੀ ਕਹਿੰਦੇ ਹੋ ਜਿਹੜੇ ਤੁਹਾਨੂੰ ਦੇਖ ਰਹੇ?
ਬਿਲਕੁਲ ਜੀ, ਪੰਜਾਬੀਆਂ ਨੂੰ ਇਹੀ ਕਹਿਣੇ ਆ ਕਿ ਇਹ ਹਰ ਇੱਕ ਉਹ ਪੰਜਾਬੀ ਦੀ ਲੜਾਈ ਹੈ, ਠੀਕ ਹੈ। ਸਰਕਾਰ ਜੋ ਮਰਜ਼ੀ ਟੈਲ ਦਾ ਜ਼ੋਰ ਲਾ ਲੇ, ਪਰ ਅੱਜ ਪੰਜਾਬ ਦੇ ਲੋਕ ਇੱਥੇ ਆਉਣਗੇ, ਪੰਜਾਬ ਦੇ ਲੋਕ ਇਸ ਚੀਜ਼ ਦਾ ਜਵਾਬ ਦੇਣਗੇ, ਕਿਉਂਕਿ ਇਹ ਜਿਹੜਾ ਸਾਡੇ ਤੇ ਪਰਚਾ ਦਰਜ ਕੀਤਾ ਗਿਆ, ਸਾਡੇ ਨਾਲ ਜਿਹੜੇ 4 ਬੰਦੇ ਤਾਂ ਅਸੀਂ ਜਾਣਕਾਰ ਹੈ, 6 ਬੰਦੇ ਹੋਰ ਨੇ, ਉਹ ਹੋ ਸਕਦਾ ਕੋਈ ਆਈਡੀਆਂ ਵਾਲੇ ਹੋਣ, ਹੋ ਸਕਦਾ ਕੋਈ ਪੱਤਰਕਾਰ ਵੀ ਹੋਵੇ। ਬਸ ਉਹਦੇ ਰਾਹੀਂ ਸੁਨੇਹਾ ਇਹ ਦਿੱਤਾ ਗਿਆ ਕਿ ਜੇ ਤੁਸੀਂ ਫੇਸਬੁੱਕ ਤੇ ਕੋਈ ਕਮੈਂਟ ਵੀ ਪਾਤਾ ਸਰਕਾਰ ਖਿਲਾਫ, ਜੇ ਤੁਸੀਂ ਕੋਈ ਪੋਸਟ ਵੀ ਪਾਈ ਤਾਂ ਪਰਚੇ ਦਰਜ ਕਰਾਂਗੇ। ਇਹ ਸੁਨੇਹਾ ਪੂਰੇ ਪੰਜਾਬ ਨੂੰ ਹੈ, ਇਹ ਸੁਨੇਹਾ ਉਹਨਾਂ NRIਆਂ ਨੂੰ ਹੈ ਜਿਨ੍ਹਾਂ ਨੇ ਆ ਪਾਰਟੀ ਦੀ ਮਦਦ ਕੀਤੀ ਸੀ ਕਿ ਜੇ ਬਾਹਰ ਬੈਠੇ ਕੋਈ ਕਮੈਂਟ ਕਰੋਗੇ ਪਰਚਾ ਦੇ ਦਿਆਂਗੇ, ਮੁੜ ਕੇ ਆਉਣ ਜੋਗੇ ਨਹੀਂ ਰਹਿਣਾ। ਸੋ ਇਹ ਲੜਾਈ ਹਰ ਪੰਜਾਬੀ ਦੀ ਹੈ ਤੇ ਇਹਨੂੰ ਅੱਜ ਹਰ ਪੰਜਾਬੀ ਆਪਣੀ ਲੜਾਈ ਜਿਹੜਾ ਬਣ ਰਿਹਾ। ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਪੂਰਾ ਮਾਹੌਲ ਜਿਹੜਾ ਇੱਕ ਬਣਿਆ ਹੋਇਆ, ਹਰ ਬੰਦਾ ਇਸ ਚੀਜ਼ ਨਾਲ ਜੁੜਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ ਅੱਜ ਆਉਣਾ, ਉਹ ਜਥੇਬੰਦੀਆਂ ਦੇ ਵਿੱਚ ਵੀ ਇਹ ਉਤਸ਼ਾਹ ਹੈ ਕਿ ਇਸ ਤਰੀਕੇ ਨਾਲ ਨਹੀਂ ਹੋਣ ਦੇਣਾ ਅਸੀਂ। ਜਿਹਨੂੰ ਅਸੀਂ ਸੋਚਿਆ ਸੀ ਕਿ ਇਹ ਜਥੇਬੰਦੀ 1000 1500 ਬੰਦਾ ਲੈ ਕੇ, ਉਹ ਕਹਿੰਦੇ ਸੀ 3000 ਬੰਦਾ। ਜਿਹਨੂੰ ਸੋਚਿਆ ਸੀ ਕਿ 300-400 ਲੈ ਕੇ, ਉਹ ਕਹਿੰਦੇ 1500 ਬੰਦਾ। ਮਤਲਬ ਜੋ ਸੋਚ ਤੋਂ ਵੀ ਤਿੱਗਣਾ ਤਿੱਗਣਾ ਜਿਹੜੇ ਲੋਕ ਹੈ ਜਿਹੜੇ ਉਹ ਇੱਥੇ ਆ ਰਹੇ ਆ। ਸਾਡੇ ਤੇ ਇੱਕ ਹੋਰ ਦੇਖੋ ਕਿ ਜਿਹੜੀ ਕਿਸੇ ਨੇ ਕਿਸੇ ਚੀਜ਼ ਦੀ ਜ਼ਿੰਮੇਵਾਰੀ ਲੈ ਲਈ, ਕਿਸੇ ਨੇ ਕਿਸੇ ਚੀਜ਼ ਦੀ ਜ਼ਿੰਮੇਵਾਰੀ ਲੈ ਲਈ, ਕਿਉਂਕਿ ਅੰਦੋਲਨ ਲੋਕਾਂ ਦਾ ਸਾਂਝਾ। ਸੋ ਇਸ ਕਰਕੇ ਸਾਰਾ ਕੁਝ ਵੰਡ ਕੇ ਇਹ ਲੋਕ ਹੀ ਇਸ ਅੰਦੋਲਨ ਨੂੰ ਲੜਨ ਤੇ ਲੱਗੇ ਹੋਏ ਆ। ਤੇ ਅੱਜ ਅਸੀਂ ਇੱਥੋਂ ਇਹ ਵੀ ਗੱਲ ਦਾ ਸੁਨੇਹਾ ਦੇਣੇ ਆ ਕਿ ਪੰਜਾਬ ਦੇ ਵਿੱਚ ਇਹ ਅੰਦੋਲਨ ਇਹ ਸਿੱਧ ਕਰ ਦੂਗਾ ਕਿ ਪੰਜਾਬ ਦੀ ਆਵਾਜ਼ ਕਦੇ ਵੀ ਬੰਦ ਨਹੀਂ ਹੋ ਸਕਦੀ।
ਬਿਲਕੁਲ ਇਦਾਂ ਹੀ ਹੋਣਾ ਚਾਹੀਦਾ, ਹੋਏਗਾ ਵੀ। ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਬੈਸਟ ਵਿਸ਼ੇਸ। ਸੋ ਅੱਜ ਸਾਰੇ ਪੱਤਰਕਾਰ ਭਰਾ ਅਸੀਂ ਇਕੱਠੇ ਹੋ ਕੇ ਬਠਿੰਡੇ ਪਹੁੰਚ ਗਏ ਹਾਂ। ਦੇਖੋ ਸਵੇਰ ਦਾ ਸਮਾਂ ਆ ਤੇ ਸਾਰਿਆਂ ਨੇ ਆਪਦੀ ਆਪਦੀ ਡਿਊਟੀ ਸਾਂਭ ਲਈ। ਮੁੱਦਾ ਇਹੀ ਹੈ ਕਿ ਜ਼ੁਬਾਨਬੰਦੀ ਪੰਜਾਬ 'ਚ ਨਹੀਂ ਹੋਣ ਦੇਣੀ, ਆਪਣੇ ਵਿਚਾਰ ਰੱਖਣ ਦੀ ਜਿਹੜੀ ਆਜ਼ਾਦੀ ਹੈ, ਜਿਸ ਆਜ਼ਾਦੀ ਦੇ ਲਈ ਇੰਨੀਆਂ ਸ਼ਹੀਦੀਆਂ, ਇੰਨੀਆਂ ਕੁਰਬਾਨੀਆਂ ਹੋਈਆਂ, ਉਸ ਆਜ਼ਾਦੀ ਦੇ ਸਤਿਕਾਰ ਨੂੰ ਕਾਇਮ ਰੱਖਣਾ ਹੈ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।